ਕਿੱਦਾਂ ਭਲਵਾਨੋ, ਅੱਜ ਵਾਲਾ ਟੌਪਿਕ ਬਹੁਤ ਜ਼ਿਆਦਾ ਇੰਪੋਰਟੈਂਟ ਆ ਤੁਹਾਡੇ ਲਈ। ਤੁਹਾਨੂੰ ਇਹ ਚੀਜ਼ ਕਿਸੇ ਨੇ ਦੱਸਣੀ ਨਹੀਂ ਆ, ਪਰ ਤੁਸੀਂ ਇਹਦੇ ਸ਼ਿਕਾਰ ਜ਼ਰੂਰ ਹੋ ਜਾਣਾ ਵਾ ਜੇ ਤੁਸੀਂ ਇਸ ਟਾਈਮ ਰਿਲੇਸ਼ਨਸ਼ਿਪ ਦੇ ਵਿੱਚ ਆ ਜਾਂ ਤੁਹਾਡਾ ਵਿਆਹ ਹੋ ਚੁੱਕਾ ਵਾ ਜਾਂ ਹੋਣ ਵਾਲਾ ਵਾ। ਆਫ ਕੋਰਸ ਬੰਦਿਆਂ ਦੀ ਜ਼ਿੰਦਗੀ ਦੇ ਵਿੱਚ ਮੈਰਿਜ ਆ ਜਿਹੜੀ ਜਾਂ ਰਿਲੇਸ਼ਨਸ਼ਿਪ ਆ, ਉਹ ਹੋਣੀ ਆ ਕਿਤੇ ਨਾ ਕਿਤੇ ਜਾ ਕੇ। ਸੋ ਆਹ ਚੀਜ਼ ਜਿਹੜੀ ਮੈਂ ਦੱਸਣ ਲੱਗਾ ਵਾਂ, ਜੇ ਤੁਹਾਨੂੰ ਟਾਈਟਲ ਪੜ੍ਹ ਕੇ ਪਤਾ ਨਹੀਂ ਲੱਗਾ ਕਿ ਬੰਦਿਆਂ ਨੂੰ ਆਪਣੀ ਜਨਾਨੀ ਮੂਹਰੇ ਕਦੀ ਵੀ ਰੋਣਾ ਕਿਉਂ ਨਹੀਂ ਚਾਹੀਦਾ ਜਾਂ ਕਦੀ ਵੀ ਕੰਪਲੇਨ ਕਿਉਂ ਨਹੀਂ ਕਰਨੀ ਚਾਹੀਦੀ, ਇਹ ਟੌਪਿਕ ਅੱਜ ਮੈਂ ਤੁਹਾਨੂੰ ਐਕਸਪਲੇਨ ਕਰਨਾ ਆ ਤੇ ਇਹਦੇ ਰੀਜ਼ਨ ਦੱਸਣੇ ਆ ਤਾਂ ਕਿ ਤੁਹਾਨੂੰ ਸਮਝ ਆ ਜੇ ਕਿ ਇਹ ਚੀਜ਼ ਆਪਾਂ ਨਹੀਂ ਕਰ ਸਕਦੇ। ਭਾਵੇਂ ਉਹ ਕੁੜੀ ਜਿੰਨਾ ਮਰਜ਼ੀ ਫੋਰਸ ਕਰੇ ਤੁਹਾਨੂੰ ਕਿ it's okay, ਤੂੰ ਓਪਨ ਅਪ ਹੋ ਸਕਦਾ ਵਾ ਮੇਰੇ ਨਾਲ, ਇਮੋਸ਼ਨਲ ਜੇ ਕੋਈ ਗੱਲ ਆ ਜਿਹੜੀ ਚੀਜ਼ ਤੈਨੂੰ ਤੰਗ ਕਰ ਰਹੀ ਆ, ਤੂੰ ਉਹਦੇ ਬਾਰੇ ਕੰਪਲੇਨ ਕਰ ਸਕਦਾ ਵਾ ਮੇਰੇ ਨਾਲ। ਐਸ ਸੂਨ ਐਜ਼ ਤੁਸੀਂ ਇਹ ਚੀਜ਼ ਕਰਤੀ ਨਾ, ਆਉਂਦੇ 6 ਮਹੀਨਿਆਂ ਦੇ ਵਿੱਚ ਵਿੱਚ ਉਸ ਕੁੜੀ ਦੀ ਤੁਹਾਡੇ ਪ੍ਰਤੀ ਜਿਹੜੀ ਰਿਸਪੈਕਟ ਆ ਨਾ, ਉਹ ਡਰੋਪ ਹੋ ਜੂਗੀ। ਉਹਨੇ ਜੇ ਤੁਹਾਨੂੰ ਉਹ ਪਿਆਰ ਕਰਦੀ ਆ, ਉਸ ਪਿਆਰ ਚੋਂ ਉਹਨੇ ਨਿਕਲ ਜਾਣਾ ਅਗਲੇ 6 ਤੋਂ 7 ਮਹੀਨਿਆਂ ਦੇ ਵਿੱਚ ਵਿੱਚ। ਤੇ ਉਹਦਾ ਰੀਜ਼ਨ ਆ ਤੁਸੀਂ ਉਹਦੇ ਸਾਹਮਣੇ ਇਮੋਸ਼ਨਲ ਹੋ ਗਏ, ਰੋਣ ਲੱਗ ਪਏ ਜਾਂ ਐਕਸੈਸਿਵ ਕੰਪਲੇਨ ਕਰਨੀ ਸ਼ੁਰੂ ਕਰਤੀ। ਸਿੰਪਲ ਹੈ ਬ్రో, ਬੰਦਿਆਂ ਦੀ ਜ਼ਿੰਦਗੀ ਦੇ ਵਿੱਚ ਜੇ ਤੁਸੀਂ ਆਪਣੀ ਜਨਾਨੀ ਮੂਹਰੇ, ਗਰਲਫ੍ਰੈਂਡ ਮੂਹਰੇ ਰੋਂਦੇ ਆ ਨਾ, ਫਿਰ ਇਵੈਂਚੁਅਲੀ ਜਦੋਂ ਕੱਲ੍ਹ ਨੂੰ ਤੁਹਾਡਾ ਉਹਦੇ ਨਾਲ ਆਰਗੂਮੈਂਟ ਹੋਇਆ, ਲੜਾਈ ਹੋਈ, ਵਰਬਲ ਆਰਗੂਮੈਂਟ, ਤੁਹਾਨੂੰ ਜ਼ਰੂਰ ਉਹ ਚੇਤਾ ਕਰਾ ਦੂਗੀ ਕਿ ਤੂੰ ਤੇ ਆਪ ਉਦੋਂ ਰੋਣ ਡਿਆ। ਬੰਦਿਆਂ ਨੂੰ ਵੀਕ ਹੀ ਸਮਝਿਆ ਜਾਣਾ ਵਾ ਜੇ ਬੰਦੇ ਕੁੜੀਆਂ ਦੇ ਮੂਹਰੇ ਰੋਂਦੇ ਆ ਤੇ। ਪਰ ਜੇ ਉਹ ਨਹੀਂ ਰੋਂਦੇ, ਜੇ ਓਪਨ ਅਪ ਨਹੀਂ ਹੁੰਦੇ, ਜੇ ਉਹ ਚੀਜ਼ਾਂ ਸ਼ੇਅਰ ਨਹੀਂ ਕਰਦੇ, ਫਿਰ ਉਹਨਾਂ ਨੂੰ ਕਹਿ ਦਿੱਤਾ ਜਾਂਦਾ ਵਾ ਤੂੰ ਬੜਾ ਕੋਲਡ ਆ, ਤੂੰ ਇਮੋਸ਼ਨਲੀ ਅਨਅਵੇਲੇਬਲ ਆ। ਫਿਰ ਇਹਦਾ ਮਤਲਬ ਕਿ ਆਪਾਂ ਸਟਕ ਆ ਕਿ ਸਾਨੂੰ ਓਪਨ ਅਪ ਹੋਣਾ ਚਾਹੀਦਾ ਵਾ ਕਿ ਜਾਂ ਸਾਨੂੰ ਸਾਰਾ ਕੁਝ ਘੁੱਟ ਕੇ ਰੱਖਣਾ ਚਾਹੀਦਾ ਵਾ। ਜੇ ਆਪਾਂ ਓਪਨ ਅਪ ਹੁੰਦੇ ਆ, ਫਿਰ ਸਾਨੂੰ ਵੀਕ ਸਮਝਿਆ ਜਾਂਦਾ ਵਾ। ਜੇ ਆਪਾਂ ਓਪਨ ਅਪ ਨਹੀਂ ਹੁੰਦੇ, ਫਿਰ ਸਾਨੂੰ ਕਿਹਾ ਜਾਂਦਾ ਤੁਸੀਂ ਇਮੋਸ਼ਨਲੀ ਅਨਅਵੇਲੇਬਲ ਆ। ਤੁਸੀਂ ਜੇ ਇਸ ਟਾਈਮ ਰਿਲੇਸ਼ਨਸ਼ਿਪ ਦੇ ਵਿੱਚ ਆ, ਚਾਂਸਸ ਆ ਕਿ ਆਹ ਚੀਜ਼ ਤੁਸੀਂ ਜ਼ਰੂਰ ਸੁਣੀ ਹੋਊਗੀ, ਤੂੰ ਮੇਰੇ ਨਾਲ ਗੱਲ ਕਰ ਸਕਦਾ ਵਾਂ, ਤੂੰ ਮੇਰੇ ਨਾਲ ਇਮੋਸ਼ਨਲੀ ਓਪਨ ਅਪ ਹੋ ਸਕਦਾ ਵਾਂ। ਜਿਹੜੇ ਅਸਲੀ ਬੰਦੇ ਆ ਉਹ ਇਮੋਸ਼ਨ ਸ਼ੋਅ ਕਰਦੇ ਆ, ਜਿਹੜੇ ਅਸਲੀ ਬੰਦੇ ਉਹ ਰੋਂਦੇ ਆ। ਤੁਸੀਂ ਇਹ ਗੱਲ ਸੁਣ ਕੇ ਤੁਹਾਨੂੰ ਲੱਗਾ ਮੇਬੀ ਇਹ ਸਹੀ ਕਹਿ ਰਹੀ ਹੈ ਕੁੜੀ, ਮੈਂ ਇਹਦੀ ਗੱਲ ਸੁਣ ਲੈਂਦਾ ਵਾਂ। ਤੁਸੀਂ ਉਸੇ ਵੇਲੇ ਓਪਨ ਅਪ ਹੋ ਗਏ, ਤੁਸੀਂ ਰੋ ਵੀ ਲਿਆ, ਤੁਸੀਂ ਸਾਰਾ ਕੁਝ ਸ਼ੇਅਰ ਵੀ ਕਰਤਾ, ਸਾਰਾ ਕੁਝ ਉਹਨੂੰ ਦੱਸਤਾ। ਪਰ ਹੌਲੀ ਹੌਲੀ ਤੁਹਾਡੇ ਰਿਲੇਸ਼ਨਸ਼ਿਪ ਦਾ, ਤੁਹਾਡੀ ਮੈਰਿਜ ਦਾ ਡਾਇਨਾਮਿਕ ਆ ਜਿਹੜਾ ਉਹ ਚੇਂਜ ਹੋਣ ਲੱਗ ਪੈਣਾ ਬ్రో। ਉਸ ਕੁੜੀ ਨੇ ਤੁਹਾਨੂੰ ਵੇਖਣ ਦਾ ਨਜ਼ਰੀਆ ਬਦਲ ਲੈਣਾ ਆ। ਜਿਹੜੀ ਰਿਸਪੈਕਟ ਤੁਸੀਂ ਓਪਨ ਅਪ ਹੋਣ ਤੋਂ ਪਹਿਲਾਂ ਡਿਜ਼ਰਵ ਕਰਦੇ ਸੀ ਨਾ, ਰੋਣ ਤੋਂ ਪਹਿਲਾਂ ਡਿਜ਼ਰਵ ਕਰਦੇ ਸੀ, ਉਹ ਰਿਸਪੈਕਟ ਹੁਣ ਉਸ ਰਿਲੇਸ਼ਨਸ਼ਿਪ ਦੇ ਵਿੱਚ ਨਹੀਂ ਰਹਿਣੀ। ਮੇਬੀ ਉਹ ਤੁਹਾਨੂੰ ਦੱਸ ਵੀ ਦੇਵੇ ਕਿ ਮੈਨੂੰ ਹੁਣ ਸੇਮ ਕਨੈਕਸ਼ਨ ਨਹੀਂ ਫੀਲ ਹੁੰਦਾ ਤੇਰੇ ਨਾਲ, ਵਿਚ is normal actually. ਤੇ ਉਹਨੂੰ ਮੇਬੀ ਪਤਾ ਨਾ ਹੋਵੇ ਕਿਉਂ, ਕਿਉਂਕਿ ਉਹਨੇ ਤੁਹਾਨੂੰ ਰੋਂਦਾ ਹੋਇਆ ਵੇਖ ਲਿਆ। ਕੁੜੀਆਂ ਨੇ ਹਮੇਸ਼ਾ ਤੁਹਾਨੂੰ ਕਹਿਣਾ ਵਾ ਓਪਨ ਅਪ ਹੋ ਜਾ ਮੇਰੇ ਨਾਲ, ਇਮੋਸ਼ਨਲ ਜੋ ਵੀ ਤੇਰੀ ਲਾਈਫ ਚੱਲ ਰਿਹਾ ਮੇਰੇ ਨਾਲ ਸ਼ੇਅਰ ਕਰ ਲਾ।
ਪਰ ਜਿਹੜੀ ਉਹਦੀ ਬਾਇਓਲੋਜੀ ਹੈ ਨਾ ਬ్రో, ਜਿਹੜੇ ਪੁਆਇੰਟ ਆਫ View ਤੋਂ ਇੱਕ ਕੁੜੀ ਮੁੰਡਿਆਂ ਨੂੰ ਵੇਂਹਦੀ ਹੈ ਨਾ, ਉਹ ਸਟਰੈਂਥ ਚਾਹੁੰਦੀ ਹੈ, ਵੀਕਨੈਸ ਨਹੀਂ। ਜਦੋਂ ਇੱਕ ਕੁੜੀ ਇੱਕ ਮੁੰਡੇ ਨੂੰ ਅੱਥਰੂ ਸੁੱਟਦਿਆਂ ਵੇਖ ਲੈਂਦੀ ਹੈ ਨਾ, ਆਫ ਕੋਰਸ ਅੱਗੇ ਮੈਂ ਗੱਲ ਕਰੂੰਗਾ ਵੀਡੀਓ ਦੇ ਵਿੱਚ, ਕੁਝ ਐਕਸੈਪਸ਼ਨਸ ਆ ਜਿੱਥੇ ਤੁਹਾਡੇ ਅੱਥਰੂ ਸੁੱਟਣੇ ਜਾਇਜ਼ ਆ, ਪਰ ਉਹਨਾਂ ਚੀਜ਼ਾਂ ਤੋਂ ਇਲਾਵਾ ਜਿਹੜੀਆਂ ਮੈਂ ਅੱਗੇ ਦੱਸਣੀਆਂ ਵਾ, ਤੁਸੀਂ ਅੱਥਰੂ ਸੁੱਟ ਰਹੇ ਆ, ਆਪਣੀ ਜ਼ਿੰਦਗੀ ਓਵਰ ਸ਼ੇਅਰ ਕਰ ਰਹੇ ਆ, ਕੰਪਲੇਨਿੰਗ ਕਰ ਰਹੇ ਆ, ਉਸ ਕੁੜੀ ਨੇ ਤੁਹਾਨੂੰ ਜਿੱਦਾਂ ਡੱਬਿਆਂ 'ਤੇ ਲਿਖਿਆ ਹੁੰਦਾ ਨਾ ਫਰੈਜਾਈਲ, ਕਿ ਇਹਨਾਂ 'ਤੇ ਜ਼ਿਆਦਾ ਭਾਰ ਨਾ ਪਾਇਓ, ਇਹ ਟੁੱਟ ਸਕਦੀਆਂ ਚੀਜ਼ਾਂ ਜਿਹੜੀਆਂ ਇਹਨਾਂ ਡੱਬਿਆਂ ਦੇ ਵਿੱਚ ਆ। ਤੁਸੀਂ ਉਹ ਡੱਬਾ ਬਣ ਕੇ ਰਹਿ ਜਾਂਦੇ ਜਿੱਥੇ ਇੱਕ ਫਰੈਜਾਈਲ ਦਾ ਸਟਿੱਕਰ ਲੱਗ ਜਾਂਦਾ ਕਿ ਇਹ ਬੰਦਾ ਕੂਲਾ ਆ, ਪੋਲਾ ਆ, ਸੌਫਟ ਆ। ਇਸ ਟਾਈਮ ਬ్రో ਹਜ਼ਾਰਾਂ ਲੱਖਾਂ ਬੰਦੇ ਉਹਨਾਂ ਨੂੰ ਮੈਨੀਪੂਲੇਟ ਕੀਤਾ ਜਾਂਦਾ ਵਾ ਇੱਕ ਨਿੱਕੇ ਜਿਹੇ ਝੂਠ ਦੇ ਨਾਲ। ਉਹ ਝੂਠ ਆ ਕਿ ਤੁਹਾਡੀ ਜਿਹੜੀ ਜਨਾਨੀ ਹੈ, ਤੁਹਾਡੀ ਗਰਲਫ੍ਰੈਂਡ ਹੋ ਸਕਦੀ, ਵਾਈਫ ਹੋ ਸਕਦੀ, ਜੋ ਵੀ ਤੁਹਾਡਾ ਰਿਲੇਸ਼ਨਸ਼ਿਪ ਹੈ ਇਸ ਟਾਈਮ, ਉਹ ਤੁਹਾਡੀ ਥੈਰੇਪਿਸਟ ਆ ਬ్రో। ਜਦੋਂ ਤੁਸੀਂ ਉਹਦੇ ਨਾਲ ਆਪਣੀ ਪੀੜ, ਆਪਣੇ ਇਮੋਸ਼ਨਸ ਸ਼ੇਅਰ ਕਰਦੇ ਆ, ਉਹ ਚੀਜ਼ ਤੁਹਾਨੂੰ ਹੋਰ ਲਵੇਬਲ ਬਣਾਉਂਦੀ ਆ। ਪਰ ਮੈਂ ਕੋਰੇ ਕਾਗਜ਼ 'ਤੇ ਲਿਖ ਕੇ ਦੇ ਸਕਦਾ ਵਾਂ, ਇਹ ਚੀਜ਼ ਸੱਚ ਨਹੀਂ ਆ ਬ్రో। ਇਹ ਸੁਸਾਇਟੀ, ਇਹ ਦੁਨੀਆ ਚਾਹੁੰਦੀ ਹੈ ਤੁਸੀਂ ਸੌਫਟ ਹੋ ਜਾਓ, ਤੁਸੀਂ ਸਾਰਾ ਕੁਝ ਸ਼ੇਅਰ ਕਰੋ, ਸਾਰੀਆਂ ਇਮੋਸ਼ਨਲ ਚੀਜ਼ਾਂ ਆਪਣੀਆਂ ਸਹੇਲੀਆਂ ਨੂੰ ਦੱਸੋ, ਉਹਨਾਂ ਮੂਹਰੇ ਰੋਵੋ, ਪਰ ਇਹ ਸੱਚ ਨਹੀਂ ਆ। ਤੁਹਾਡੀ ਸਹੇਲੀ ਤੁਹਾਡੀ ਥੈਰੇਪਿਸਟ ਨਹੀਂ ਆ ਬ్రో। ਇਸ ਚੀਜ਼ ਨੇ ਬਸ ਇੱਕੋ ਚੀਜ਼ ਉਹਦੇ ਮਨ 'ਚ ਲੈ ਕੇ ਆਉਣੀ ਹੈ ਕਿ ਮੈਂ ਸਹੀ ਬੰਦਾ ਚੁਣਿਆ, ਜਿਹੜੀ ਸਟਰੈਂਥ, ਜਿਹੜੀ ਪਾਵਰ ਇਹਨੇ ਡਿਸਪਲੇ ਕੀਤੀ ਸੀ, ਮੇਬੀ ਇਸ ਇਨਸਾਨ ਕੋਲ ਉਹ ਪਾਵਰ ਤੇ ਉਹ ਸਟਰੈਂਥ ਹੈ ਨਹੀਂ ਆ। ਆਹ ਵੀਡੀਓ ਮੇਬੀ ਤੁਹਾਨੂੰ ਹਿਲਾ ਦੂਗੀ ਥੋੜ੍ਹਾ ਮੈਂਟਲੀ, ਪਰ ਇਹਨੇ ਤੁਹਾਨੂੰ ਆਹ ਜਿਹੜੀ ਲਿੰਬੋ ਆ ਨਾ ਜਾਂ ਇਹ ਕਨਫਿਊਜ਼ਨ ਆ ਕਿ ਮੈਂ ਆਪਣੇ ਇਮੋਸ਼ਨਸ ਆਪਣੀ ਸਹੇਲੀ ਦੇ ਨਾਲ ਸ਼ੇਅਰ ਕਰ ਸਕਦਾ ਵਾਂ ਪ੍ਰੋਪਰਲੀ ਕਿ ਨਹੀਂ, ਉਸ ਕਨਫਿਊਜ਼ਨ ਵਿੱਚੋਂ ਕੱਢ ਵੀ ਦੇਣਾ ਆ। ਕਿਉਂਕਿ ਐਜ਼ ਅ ਮੈਨ ਤੁਹਾਨੂੰ ਜਿਹੜਾ ਸੱਚ ਆ ਉਹ ਸਮਝਣ ਦੀ ਲੋੜ ਆ ਕਿ ਇਮੋਸ਼ਨਲ ਅਵੇਅਰਨੈਸ ਤੇ ਇਮੋਸ਼ਨਲ ਐਕਸਪੋਜ਼ਰ ਦੇ ਵਿੱਚ ਫਰਕ ਆ। ਦੁਨੀਆ ਵਾ ਨਾ ਜਿਹੜੀ ਬ్రో, ਉਹਨੇ ਤੁਹਾਨੂੰ ਇੱਕ ਬੜੀ ਤਿੱਖੀ ਤਲਵਾਰ ਦਿੱਤੀ ਹੋਈ ਆ, ਪਰ ਲੜਨ ਲਈ ਨਹੀਂ। ਤੁਹਾਨੂੰ ਉਹ ਤਲਵਾਰ ਦਿੱਤੀ ਗਈ ਕਿ ਹਾਂ, ਇਸ ਤਲਵਾਰ ਨੂੰ ਤੁਸੀਂ ਸਿਰਹਾਣੇ ਦੀ ਤਰ੍ਹਾਂ ਵਰਤੋ, ਆਪਣੇ ਸਿਰ ਥੱਲੇ ਰੱਖ ਕੇ ਤੇ ਸੌਂ। ਤੁਹਾਨੂੰ ਦੱਸਿਆ ਜਾਂਦਾ ਵਾ ਇਮੋਸ਼ਨਲੀ ਅਵੇਲੇਬਲ ਰਵੋ। ਉਹ ਕੁੜੀ ਤੁਹਾਡੀ ਪਾਰਟਨਰ, ਗਰਲਫ੍ਰੈਂਡ, ਰੀਅਲ you, ਜਿਹੜਾ ਅਸਲੀ ਤੁਹਾਡਾ ਆਪਾ ਆ, ਉਹਨੂੰ ਵੇਖਣਾ ਚਾਹੁੰਦੀ ਆ। ਜਿਹੜਾ ਮੁੰਡਾ ਰੋਂਦਾ ਆ ਉਹ ਅਸਲੀ ਇੱਕ ਸਟਰੋਂਗ ਬੰਦਾ ਆ। ਇਹ ਤੁਹਾਨੂੰ ਸੁਸਾਇਟੀ ਕਹਿ ਰਹੀ ਹੈ, ਇਹ ਤੁਹਾਨੂੰ ਤੁਹਾਡੀ ਜਿਹੜੀ ਵੋਕ ਗਰਲਫ੍ਰੈਂਡ ਆ ਉਹ ਕਹਿ ਰਹੀ ਆ। ਪਰ ਜਦੋਂ ਐਜ਼ ਸੂਨ ਐਜ਼ ਤੁਸੀਂ ਉਹਦੇ ਸਾਹਮਣੇ ਚਾਰ ਅੱਥਰੂ ਸੁੱਟ ਤੇ, ਕੰਪਲੇਨ ਕਰਤੀ, ਇਮੋਸ਼ਨਲੀ ਓਪਨ ਅਪ ਹੋ ਗਏ, ਤੁਸੀਂ ਖੁਦ ਵੇਖ ਲੈਣਾ ਵਾ ਕਿ ਇੱਕ ਚੇਂਜ ਹੋਣੀ ਹੈ ਤੁਹਾਡੇ ਰਿਲੇਸ਼ਨਸ਼ਿਪ ਦੇ ਵਿੱਚ, ਤੁਹਾਡੀ ਲਾਈਫ ਦੇ ਵਿੱਚ। ਤੇ ਉਹ ਇਸ ਕਰਕੇ ਨਹੀਂ ਹੋਣੀ ਕਿ ਉਹ ਇੱਕ ਮਾੜੀ ਕੁੜੀ ਆ, ਉਹ ਇਸ ਕਰਕੇ ਹੋਣੀ ਆ ਕਿਉਂਕਿ ਕੁੜੀਆਂ ਦੀ ਬਾਇਓਲੋਜੀ, ਯਾਨੀ ਕਿ ਉਹਨਾਂ ਦੀ ਸਾਈਕੀ, ਉਹਨਾਂ ਦਾ ਮਨ, ਉਹਨਾਂ ਦੀ ਸੋਲ ਸਟਰੈਂਥ ਫੋਲੋ ਕਰਦੀ ਹੈ ਹਮੇਸ਼ਾ, ਮੈਸਕੂਲਿਨਿਟੀ ਫੋਲੋ ਕਰਦੀ ਹੈ ਹਮੇਸ਼ਾ। ਪੀੜ ਨਹੀਂ, ਇਮੋਸ਼ਨਲ ਟਰੋਮਾ ਨਹੀਂ, ਇਮੋਸ਼ਨਲ ਡੰਪਿੰਗ ਨਹੀਂ, ਅੱਥਰੂ ਨਹੀਂ। ਤੁਸੀਂ ਜਦੋਂ ਇਹ ਚੀਜ਼ਾਂ ਕਰਦੇ ਆ, ਤੁਸੀਂ ਉਹ ਬੰਦਾ ਬਣ ਕੇ ਬਾਹਰ ਆਉਂਦੇ ਆ ਜਿਹਨੂੰ ਸਪੋਰਟ ਚਾਹੀਦੀ ਆ। ਪਰ ਐਕਚੁਅਲੀ ਜਿਹੜੀ ਫੈਮਿਨਿਟੀ ਆ ਨਾ, ਉਹ ਮੈਸਕੂਲਿਨਿਟੀ 'ਤੇ ਡਿਪੈਂਡ ਹੋਣਾ ਚਾਹੁੰਦੀ ਆ ਕਿ ਜੇ ਫੈਮਿਨਿਨ ਜਿਹੜੀ ਕੁੜੀ ਆ ਉਹਨੂੰ ਲੋੜ ਹੋਵੇ ਸਪੋਰਟ ਦੀ, ਉਹ ਤੁਹਾਡੇ ਤੇ ਲੀਨ ਹੋ ਸਕੇ, ਤੁਹਾਡੇ ਤੇ ਕਾਊਂਟ ਕਰ ਸਕੇ। ਪਰ ਜਦੋਂ ਤੁਸੀਂ ਖੁਦ ਸਪੋਰਟ ਮੰਗ ਰਹੇ ਆ, ਫਿਰ ਆਫ ਕੋਰਸ ਤੁਸੀਂ ਆਪਣੀ ਪੋਟੈਂਸ਼ੀਅਲ ਜਿਹੜੀ ਤੁਹਾਡੀ ਗਰਲਫ੍ਰੈਂਡ ਆ ਜਾਂ ਪਾਰਟਨਰ ਆ, ਵਾਈਫ ਆ, ਉਹਨੂੰ ਕਨਫਿਊਜ਼ ਕਰ ਰਹੇ ਆ। ਉਹ ਕਦੀ ਵੀ ਤੁਹਾਡੀ ਜਿਹੜੀ ਇਮੋਸ਼ਨਲ ਬੈਗੇਜ ਆ, ਤੁਹਾਡੀ ਜ਼ਿੰਦਗੀ 'ਚ ਕੀ ਚੱਲ ਰਿਹਾ ਵਾ ਇਮੋਸ਼ਨਲੀ, ਭਾਵੇਂ ਉਹ ਜਿੰਨੀ ਮਰਜ਼ੀ ਟਰੋਮੈਟਿਕ ਗੱਲ ਹੋਵੇ, ਉਹ ਨਹੀਂ ਚਾਹੁੰਦੀ ਉਸ ਚੀਜ਼ ਨੂੰ ਕੈਰੀ ਕਰਨਾ ਬ్రో। ਅੱਗੇ ਵੀ ਮੈਂ ਇੱਕ ਵੀਡੀਓ 'ਚ ਕਿਹਾ ਸੀ ਤੇ ਇੱਥੇ ਮੈਂ ਵੱਖਰੀ ਵੀਡੀਓ ਬਣਾਉਣੀ ਆ ਕਿ ਜੋ ਕੁੜੀਆਂ ਕਹਿੰਦੀਆਂ ਵਾ ਤੇ ਜੋ ਕੁੜੀਆਂ ਨੂੰ ਐਕਚੁਅਲੀ ਚਾਹੀਦਾ, ਉਹ ਡਿਫਰੈਂਟ ਚੀਜ਼ਾਂ ਆ। ਉਹਨੇ ਹਜ਼ਾਰ ਵਾਰ ਕਹਿਣਾ ਵਾ ਤੂੰ ਓਪਨ ਅਪ ਹੋ, ਤੂੰ ਸਾਰੀਆਂ ਚੀਜ਼ਾਂ ਮੇਰੇ ਨਾਲ ਸ਼ੇਅਰ ਕਰ, ਪਰ ਜਿਹੜੀ ਉਹਦੀ ਬਾਇਓਲੋਜੀ ਆ, ਜਿਹੜਾ ਉਹਦਾ ਸਰੀਰ ਆ ਨਾ ਬ్రో, ਸਭ ਤੋਂ ਵੱਡਾ ਇੰਡੀਕੇਟਰ ਆ। ਉਹਦੇ ਸਰੀਰ ਨੇ, ਉਹਦੇ ਵਰਤਾਵੇ ਨੇ, ਉਹਦੇ ਮੈਨਰਿਜ਼ਮ ਨੇ ਝੂਠ ਨਹੀਂ ਬੋਲਣਾ। ਤੁਹਾਨੂੰ ਖੁਸ਼ ਕਰਨ ਲਈ ਮੇਬੀ ਉਹ ਕਹਿ ਦੂਗੀ ਕਿ ਹਾਂ, ਮੇਰੇ ਨਾਲ ਤੂੰ ਸਾਰੀਆਂ ਚੀਜ਼ਾਂ ਸ਼ੇਅਰ ਕਰ ਸਕਦਾ ਵਾਂ, ਪਰ ਜਿਹੜਾ ਉਹਦਾ ਵਰਤਾਵਾ ਆ ਨਾ, ਜਦੋਂ ਤੁਸੀਂ ਇੱਕ ਵਾਰੀ ਉਹਦੇ ਸਾਹਮਣੇ ਰੋ ਪਏ, ਉਹ ਹੌਲੀ ਹੌਲੀ ਚੇਂਜ ਹੋ ਜਾਣਾ, ਕਿਉਂਕਿ ਕੁੜੀਆਂ ਸਟਰੈਂਥ ਵੱਲ ਡਰੋ ਹੁੰਦੀਆਂ ਤੇ ਵੀਕਨੈਸ ਤੋਂ ਪਰਾਂ ਭੱਜਦੀਆਂ, ਤੇ ਰੋਣਾ ਇੱਕ ਵੀਕਨੈਸ ਦਾ ਸਿਗਨਲ ਆ। ਅਨਫੋਰਚੂਨੇਟ ਆ, ਮੈਨੂੰ ਪਤਾ ਆ, ਪਰ ਮੈਂ ਰੂਲ ਮੈਂ ਨਹੀਂ ਬਣਾਏ ਬ్రో, ਮੈਂ ਵੀ ਤੁਹਾਡੇ ਵਾਂਗੂ ਗੇਮ ਦੇ ਵਿੱਚ ਆ, ਬਸ ਮੈਂ ਰੂਲਸ ਨੂੰ ਅੰਡਰਸਟੈਂਡ ਕਰਦਾ ਹਾਂ। ਤੇ ਮੈਂ ਚਾਹੁੰਦਾ ਕਿ ਤੁਸੀਂ ਵੀ ਜਿੰਨੀ ਛੇਤੀ ਇਹਨਾਂ ਰੂਲਸ ਨੂੰ ਅੰਡਰਸਟੈਂਡ ਕਰ ਲਓਗੇ, ਤੁਸੀਂ ਇਸ ਗੇਮ ਨੂੰ, ਜ਼ਿੰਦਗੀ ਦੀ ਗੇਮ ਨੂੰ ਜਿੱਤ ਸਕਦੇ ਆ। ਕੁੜੀਆਂ ਦੀ ਬਾਇਓਲੋਜੀ ਜਿਹੜੀ ਸਿਕਿਉਰਿਟੀ ਚਾਹੁੰਦੀ ਆ, ਤੁਸੀਂ ਉਹਦੇ ਵਾਸਤੇ ਇੱਕ ਇਮੋਸ਼ਨਲ ਸ਼ੀਲਡ ਬਣਨਾ ਆ, ਉਹ ਤੁਹਾਡੇ ਲਈ ਇਮੋਸ਼ਨਲ ਸ਼ੀਲਡ ਨਹੀਂ ਬਣ ਸਕਦੀ ਬ్రో। ਕੁੜੀਆਂ ਜਿਹੜੀਆਂ ਇਮੋਸ਼ਨਲ ਸ਼ੈਲਟਰ ਆ ਜਿਹੜਾ ਇੱਕ ਸਟਰੋਂਗ ਮੈਸਕੂਲਿਨ ਬੰਦੇ ਵਿੱਚੋਂ ਲੱਭਦੀਆਂ ਆ, ਜਿਹੜੀ ਇੱਕ ਕਹਿ ਲਓ ਗਰਾਊਂਡਡ ਐਨਰਜੀ ਹੁੰਦੀ ਆ, ਜਾਂ ਜਿਹੜਾ ਬੰਦਾ ਜਦੋਂ ਆਲੇ ਦੁਆਲੇ ਕੇਓਸ ਆ, ਆਲੇ ਦੁਆਲੇ ਬੜੀ ਹਲਚਲ ਆ, ਉਦੋਂ ਵੀ ਕਾਮ ਰਹਿੰਦਾ ਆ, ਜਿਹੜਾ ਬੰਦਾ ਸਟਰੋਂਗ ਆ, ਜਿਹੜੇ ਬੰਦੇ ਨੂੰ ਆਪਣੀ ਆਈਡੈਂਟੀਟੀ ਦਾ ਪਤਾ ਵਾ ਕਿ ਉਹ ਕੌਣ ਆ, ਇਹਨਾਂ ਚੀਜ਼ਾਂ ਵੱਲ ਕੁੜੀਆਂ ਅਟਰੈਕਟ ਹੁੰਦੀਆਂ ਵਾ। ਅਟਰੈਕਸ਼ਨ ਤੇ ਮੈਂ ਹੋਰ ਵੀ ਕਾਫੀ ਵੀਡੀਓਜ਼ ਬਣਾ ਚੁੱਕਾ ਵਾਂ, ਜੇ ਤੁਸੀਂ ਹਾਲੇ ਤੱਕ ਨਹੀਂ ਵੇਖੀਆਂ। ਜਦੋਂ ਤੁਸੀਂ ਇਮੋਸ਼ਨਲ ਇਨਸਟੇਬਿਲਿਟੀ ਵਿਖਾਉਂਦੇ ਆ ਨਾ, ਉਹ ਰੋਣਾ ਹੋ ਸਕਦਾ ਵਾ, ਐਕਸਟਰਾ ਕੰਪਲੇਨਿੰਗ ਹੋ ਸਕਦੀ ਆ। ਇੱਕ ਅੰਗਰੇਜ਼ੀ ਦਾ ਸ਼ਬਦ ਆ ਵੈਂਟਿੰਗ। ਵੈਂਟਿੰਗ ਹੁੰਦੀ ਹੈ ਜਦੋਂ ਕੰਮ 'ਤੇ ਤੁਹਾਨੂੰ ਮਾੜੀ ਜਿਹੀ ਪ੍ਰੋਬਲਮ ਆਈ ਹੈ, ਤੁਸੀਂ ਘਰ ਆ ਕੇ ਆਪਣੀ ਸਹੇਲੀ ਨੂੰ ਐਕਸਪਲੇਨ ਕਰਨੇ ਕਿ ਮੇਰੇ ਬੋਸ ਨੇ ਅੱਜ ਮੈਨੂੰ ਆਹ ਕਿਹਾ, ਮੈਨੂੰ ਵਧੀਆ ਨਹੀਂ ਲੱਗਾ, ਉਹਨੂੰ ਵੈਂਟਿੰਗ ਕਹਿੰਦੇ ਆ। ਜਾਂ ਕੋਈ ਵੀ ਜਿਹੜਾ ਤੁਹਾਡਾ ਪੇਨਫੁਲ ਐਕਸਪੀਰੀਅੰਸ ਆ ਲਾਈਫ ਦੇ ਵਿੱਚ, ਉਹਨੂੰ ਤੁਸੀਂ ਆਪਣੀ ਸਹੇਲੀ 'ਤੇ, ਆਪਣੀ ਵਾਈਫ 'ਤੇ ਅਨਲੋਡ ਕਰਨ ਆ ਘਰ ਆ ਕੇ ਵਰਬਲੀ। ਫਿਰ ਤੁਸੀਂ ਜਿਹੜਾ ਫੈਮਿਨਿਨ ਤੇ ਮੈਸਕੂਲਿਨ ਵਾਲਾ ਰੋਲ ਆ ਨਾ, ਉਹਨੂੰ ਤੁਸੀਂ ਫਲਿੱਪ ਕਰ ਦਿੱਤਾ ਹੋਇਆ ਵਾ। ਇਹ ਚੀਜ਼ਾਂ ਇੱਕ ਕੁੜੀ ਨੂੰ ਸੋਭਦੀਆਂ ਵਾ, ਇੱਕ ਜਨਾਨੀ ਨੂੰ ਸੋਭਦੀਆਂ ਵਾ। ਇੱਕ ਬੰਦਾ ਜਦੋਂ ਰੋਂਦਾ ਆ, ਵੈਂਟ ਕਰਦਾ ਆ, ਪੇਨਫੁਲ ਐਕਸਪੀਰੀਅੰਸਸ ਅਨਲੋਡ ਕਰਦਾ ਵਾ ਆਪਣੀ ਜਨਾਨੀ 'ਤੇ, ਫਿਰ ਉਸ ਰਿਲੇਸ਼ਨਸ਼ਿਪ ਦੇ ਵਿੱਚ ਜਨਾਨੀ ਤੁਸੀਂ ਬਣ ਜਾਂਦੇ ਆ। ਤੇ ਇੱਕ ਜਨਾਨੀ ਨੂੰ ਜਨਾਨੀ ਨਹੀਂ ਚਾਹੀਦੀ ਬ్రో। ਜਿਹੜੀ ਫੈਮਿਨਿਨ ਕੁੜੀ ਆ, ਉਹਨੂੰ ਇੱਕ ਫੈਮਿਨਿਨ ਕੁੜੀ ਨਹੀਂ ਚਾਹੀਦੀ as a husband, as a boyfriend. ਹੁਣ ਇਸ ਸਿਚੁਏਸ਼ਨ ਦੇ ਵਿੱਚ ਉਹ ਤੁਹਾਨੂੰ ਇਮੋਸ਼ਨਲੀ ਲੀਡ ਕਰ ਰਹੀ ਆ, ਤੁਸੀਂ ਨਹੀਂ। ਉਹ ਤੁਹਾਡੀ ਇਮੋਸ਼ਨਲ ਸ਼ੀਲਡ ਬਣ ਕੇ ਬਾਹਰ ਆ ਰਹੀ ਆ, ਤੁਸੀਂ ਉਹਦੇ ਵਾਸਤੇ ਇਮੋਸ਼ਨਲ ਸ਼ੀਲਡ ਨਹੀਂ ਰਹੇ। ਇਸ ਚੀਜ਼ ਨੇ ਤੁਹਾਡੀ ਜਿਹੜੀ ਕੈਮਿਸਟਰੀ ਆ, ਪੋਲੈਰਿਟੀ ਆ, ਉਹਨੂੰ ਮਾਰ ਦੇਣਾ ਬ్రో। ਮੇਬੀ ਤੁਹਾਨੂੰ ਹੁਣ ਇਹਨਾਂ ਗੱਲਾਂ ਤੇ ਹਾਲੇ ਯਕੀਨ ਨਾ ਆਵੇ ਕਿਉਂਕਿ ਤੁਸੀਂ ਐਕਸਪੀਰੀਅੰਸ ਨਹੀਂ ਕੀਤੀਆਂ ਇਹ ਚੀਜ਼ਾਂ, ਪਰ ਇਵੈਂਚੁਅਲੀ ਫਿਊਚਰ ਦੇ ਵਿੱਚ ਜਦੋਂ ਤੁਸੀਂ ਕੀਤੀਆਂ, ਆਹ ਗੱਲਾਂ ਪੱਲੇ ਬੰਨ੍ਹ ਲਓ, ਕਿਉਂਕਿ ਜੇ ਤੁਸੀਂ ਇਹਨਾਂ ਦੇ ਅਗੇਂਸਟ ਗਏ ਜੋ ਮੈਂ ਦੱਸ ਰਿਹਾ ਵਾਂ, ਇਹਨਾਂ ਦੇ ਅਗੇਂਸਟ ਗਏ ਜਾਂ ਉਲਟ ਚੀਜ਼ਾਂ ਕੀਤੀਆਂ ਜੋ ਮੈਂ ਦੱਸ ਰਿਹਾ, ਮੈਂ ਕਹਿ ਰਿਹਾ ਨਾ ਰੋਇਓ ਆਪਣੀ ਸਹੇਲੀ ਮੂਹਰੇ ਕਦੀ ਵੀ ਜਾਂ ਆਪਣੀ ਵਾਈਫ ਮੂਹਰੇ, ਜੇ ਤੁਸੀਂ ਫਿਰ ਵੀ ਇਹ ਚੀਜ਼ਾਂ ਕਰਦੇ ਆ, ਫਿਰ ਤੁਸੀਂ ਆਪਣੇ ਆਪ ਨੂੰ ਹੀ ਬਲੇਮ ਕਰਨਾ ਆ ਜੇ ਉਹ ਤੁਹਾਡਾ ਰਿਸ਼ਤਾ ਖਰਾਬ ਹੁੰਦਾ ਅਗਾਂਹ ਜਾ ਕੇ। ਕੁੜੀਆਂ ਨੇ ਕਹਿਣਾ ਆ ਬ్రో ਕਿ ਮੈਂ ਆਪਣੇ ਬੰਦੇ ਨੂੰ ਸਪੋਰਟ ਕਰਦੀ ਹਾਂ ਜਦੋਂ ਇਮੋਸ਼ਨਲ ਹੁੰਦਾ ਵਾ, ਜਾਂ ਤੁਹਾਨੂੰ ਆ ਕੇ ਕਹਿਣਾ ਕਿ ਹਾਂ, ਮੈਂ ਤੈਨੂੰ ਸਪੋਰਟ ਕਰੂੰਗੀ ਜੇ ਤੂੰ ਇਮੋਸ਼ਨਲ ਆ, ਤੂੰ ਮੇਰੇ ਨਾਲ ਓਪਨ ਅਪ ਹੋ ਜਾ। ਤੇ ਉਹ ਸਹੀ ਕਹਿ ਰਹੀ ਹੈ ਉਸ ਮੋਮੈਂਟ ਦੇ ਵਿੱਚ, ਕਿਉਂਕਿ ਉਹ ਚਾਹੁੰਦੀ ਹੈ ਕਿ ਮੈਂ ਆਪਣੇ ਬॉयਫ੍ਰੈਂਡ ਨੂੰ, ਹਸਬੈਂਡ ਨੂੰ ਸਪੋਰਟ ਕਰਾਂ ਇਮੋਸ਼ਨਲੀ। ਓਵਰ ਟਾਈਮ ਇਸ ਚੀਜ਼ ਨੇ ਉਸ ਰਿਸ਼ਤੇ ਵਿੱਚੋਂ ਜਿਹੜੀ ਰਿਸਪੈਕਟ ਆ ਨਾ, ਉਹਨੂੰ ਡਰੇਨ ਕਰ ਦੇਣਾ ਬ్రో। ਜਿਹੜੀ ਤੁਹਾਡੇ ਦੋਵਾਂ ਵਿੱਚ ਅਟਰੈਕਸ਼ਨ ਆ, ਉਹ ਫੇਡ ਹੋ ਜਾਣੀ ਆ ਤੇ ਫਿਰ ਤੁਹਾਡਾ ਕਨੈਕਸ਼ਨ ਆ ਜਿਹੜਾ, ਉਹ ਇੱਕਦਮ ਖਤਮ ਹੋ ਜਾਣਾ ਆ। ਫਿਰ ਉਸ ਕੁੜੀ ਨੇ ਕਹਿਣਾ ਕਿ ਐਕਚੁਅਲੀ ਮੈਂ ਇਸ ਮੁੰਡੇ ਨੂੰ ਓਨਾ ਪਿਆਰ ਨਹੀਂ ਕਰਦੀ ਜਿੰਨਾ 6 ਮਹੀਨੇ ਪਹਿਲਾਂ ਕਰਦੀ, ਜਾਂ ਸਾਡੇ 'ਚ ਹੁਣ ਉਹ ਗੱਲ ਨਹੀਂ ਰਹੀ। ਉਸ ਕੁੜੀ ਨੂੰ ਤੁਹਾਡਾ ਬ੍ਰੇਕ ਡਾਊਨ ਹੋਣਾ ਪਸੰਦ ਨਹੀਂ ਆ, ਉਹਨੂੰ ਤੁਹਾਡੀ ਜਿਹੜੀ ਬੈਕਬੋਨ ਆ ਨਾ, ਉਹ ਪਸੰਦ ਆ, ਜਿਹਨੂੰ ਤੁਸੀਂ ਮੌਜੂਦ ਰੱਖਣਾ ਆ। ਮੈਜੋਰਟੀ ਬੰਦੇ ਆ ਜਿਹੜੇ, ਉਹ ਇਮੋਸ਼ਨਲ ਸਟਰੈਂਥ ਨੂੰ ਮਿਸਅੰਡਰਸਟੈਂਡ ਕਰ ਲੈਂਦੇ ਆ। ਉਹਨਾਂ ਨੂੰ ਲੱਗਦਾ ਜੇ ਆਪਾਂ ਵਲਨਰੇਬਲ ਆ ਨਾ, ਓਪਨ ਅਪ ਹੁੰਨੇ ਆ, ਇਹਦਾ ਮਤਲਬ ਸਾਨੂੰ ਰਿਟਰਨ ਦੇ ਵਿੱਚ ਪਿਆਰ ਮਿਲੂਗਾ, ਕੇਅਰ ਮਿਲੂਗੀ। ਬ్రో, ਮਾਵਾਂ ਤੇ ਤੁਹਾਡੀਆਂ ਸਹੇਲੀਆਂ ਤੇ ਤੁਹਾਡੀਆਂ ਜਿਹੜੀਆਂ ਵਾਈਫਸ ਆ, ਉਹਨਾਂ ਵਿੱਚ ਬੜਾ ਫਰਕ ਆ। ਜਦੋਂ ਤੁਸੀਂ ਨਿੱਕੇ ਹੁੰਦੇ ਸੀ ਨਾ, ਉਦੋਂ ਤੁਹਾਡੀ ਜ਼ਿੰਦਗੀ 'ਚ ਮਾੜੀ ਮੋਟੀ ਪੀੜ ਆਉਂਦੀ ਸੀ, ਤੁਸੀਂ ਆਪਣੀ ਮਾਂ ਨੂੰ ਰੋ ਕੇ ਦੱਸ ਸਕਦੇ ਸੀ, ਉਹਦੇ ਨਾਲ ਚੀਜ਼ਾਂ ਸ਼ੇਅਰ ਕਰ ਸਕਦੇ ਸੀ ਕਿ ਅੱਜ ਸਕੂਲੇ ਆਹ ਹੋਇਆ ਜਾਂ ਅੱਜ ਗਰਾਊਂਡੇ ਮੇਰੇ ਨਾਲ ਆਹ ਹੋਇਆ। ਉਹਨੇ ਤੁਹਾਨੂੰ ਨਰਚਰ ਕਰਨਾ ਆ, ਉਹਨੇ ਤੁਹਾਨੂੰ ਵਧੀਆ ਫੀਲ ਕਰਾਉਣਾ ਆ, ਉਹਨੇ ਤੁਹਾਨੂੰ ਵੈਲੀਡੇਸ਼ਨ ਦੇਣੀ ਆ। ਪਰ ਇੱਕ ਜਿਹੜਾ ਰੋਮਾਂਟਿਕ ਰਿਲੇਸ਼ਨਸ਼ਿਪ ਆ ਤੇ ਇੱਕ ਮਦਰਲੀ ਰਿਲੇਸ਼ਨਸ਼ਿਪ ਆ, ਉਹਨਾਂ ਦੋਵਾਂ ਨੂੰ ਤੁਸੀਂ ਕਨਫਿਊਜ਼ ਨਹੀਂ ਕਰ ਸਕਦੇ। ਤੁਸੀਂ ਇੱਕ ਮਾਂ ਦਾ ਪਿਆਰ, ਉਹਦੀ ਕੇਅਰ ਇੱਕ ਰੋਮਾਂਟਿਕ ਰਿਲੇਸ਼ਨਸ਼ਿਪ ਵਿੱਚੋਂ ਨਹੀਂ ਲੱਭ ਸਕਦੇ। ਕੋਈ ਵੀ ਕੁੜੀ ਨਹੀਂ ਚਾਹੁੰਦੀ ਕਿ ਉਹ ਤੁਹਾਡੀ ਮਾਂ ਨੂੰ ਸਵੋਪ ਕਰੇ। ਉਹਦੀ ਜਗ੍ਹਾ ਇੱਕ ਵੱਖਰੀ ਹੈ, ਤੁਹਾਡੀ ਮਾਂ ਦੀ ਜਗ੍ਹਾ ਇੱਕ ਵੱਖਰੀ ਆ। ਸੋਚੋ ਤੁਹਾਡਾ ਘਰ ਆ ਜਿਹੜਾ ਬਲਣ ਡਿਆ, ਅੱਗ ਲੱਗੀ ਹੋਈ ਆ, ਤੁਸੀਂ ਸਾਈਡ ਤੇ ਬਹਿ ਕੇ ਅੱਗ ਵੱਲ ਵੇਖ ਕੇ, ਅੱਗ ਦੀਆਂ ਲਾਟਾਂ ਵੱਲ ਵੇਖ ਕੇ ਕੰਪਲੇਨ ਨਹੀਂ ਕਰ ਸਕਦੇ ਜਾਂ ਰੋ ਨਹੀਂ ਸਕਦੇ। ਤੁਹਾਨੂੰ ਉਸ ਅੱਗ ਨੂੰ ਬੁਝਾਉਣ ਦੀ ਲੋੜ ਆ। ਕੁੜੀਆਂ ਉਸ ਮੌਕੇ ਤੁਹਾਡੇ ਕੋਲੋਂ ਇਹੋ ਚੀਜ਼ ਐਕਸਪੈਕਟ ਕਰ ਰਹੀਆਂ। ਜੇ ਤੁਸੀਂ ਉਸ ਅੱਗ ਨੂੰ ਵੇਖ ਕੇ ਸਾਈਡ ਤੇ ਬਹਿ ਕੇ ਰੋਣ ਡਏ ਹੋ, ਤੁਹਾਨੂੰ ਲੱਗਦਾ ਵਾ ਉਹ ਕੁੜੀ ਨੂੰ ਲੱਗੂਗਾ ਕਿ ਮੈਂ ਐਕਚੁਅਲੀ ਇੱਕ ਬੰਦਾ ਚੁਣਿਆ ਜਿਹੜਾ ਔਖੇ ਵੇਲੇ ਜਿਹਨੂੰ ਪਤਾ ਕੀ ਕਰਨਾ ਆ, ਇਮੋਸ਼ਨਸ ਨੂੰ ਆਪਣੇ ਆਪ ਤੇ ਹੈਵੀ ਨਹੀਂ ਹੋਣ ਦਿੰਦਾ, ਸਗੋਂ ਸੋਲੂਸ਼ਨ ਲੱਭ ਕੇ ਚੀਜ਼ਾਂ ਨੂੰ ਫਿਕਸ ਕਰਦਾ ਆ? ਬੰਦੇ ਹੋਣ ਦਾ ਮਤਲਬ ਇਹ ਨਹੀਂ ਹੈ ਕਿ ਤੁਹਾਨੂੰ ਆਪਣੇ ਇਮੋਸ਼ਨਸ ਸਪਰੈਸ ਕਰਨ ਦੀ ਲੋੜ ਆ। ਧਿਆਨ ਨਾਲ ਸੁਣ ਲਓ ਆਹ ਗੱਲ। ਬੰਦੇ ਹੋਣ ਦਾ ਮਤਲਬ ਇਹ ਨਹੀਂ ਕਿ ਤੁਹਾਨੂੰ ਆਪਣੇ ਇਮੋਸ਼ਨਸ ਸਪਰੈਸ ਕਰਨ ਦੀ ਲੋੜ ਆ, ਬਸ ਤੁਹਾਨੂੰ ਉਹ ਇਮੋਸ਼ਨਸ ਇਕੱਲਿਆਂ ਬਹਿ ਕੇ ਪ੍ਰੋਸੈਸ ਕਰਨ ਦੀ ਲੋੜ ਆ। ਜ਼ਿੰਦਗੀ 'ਚ ਜਦੋਂ ਵਾਧੇ ਘਾਟੇ ਹੁੰਦੇ ਆ ਨਾ, ਉਹ ਤੁਸੀਂ ਇਕੱਲੇ ਬਹਿ ਕੇ ਪ੍ਰੋਸੈਸ ਕਰਨੇ ਆ। ਜਾਂ ਜੇ ਕੋਈ ਤੁਹਾਡਾ ਮੇਲ ਬੈਸਟ ਫਰੈਂਡ ਆ ਨਾ, ਮੁੰਡਾ ਬੈਸਟ ਫਰੈਂਡ ਆ, ਜਾਂ ਤੁਹਾਡਾ ਵੱਡਾ ਭਰਾ ਆ, ਉਹਦੇ ਨਾਲ ਤੁਸੀਂ ਬਹਿ ਕੇ ਉਹ ਗੱਲ ਕਰ ਸਕਦੇ ਆ। ਕਿਉਂਕਿ ਪਹਿਲੀ ਗੱਲ, ਉਹ ਇੱਕ ਰੋਮਾਂਟਿਕ ਰਿਲੇਸ਼ਨਸ਼ਿਪ ਨਹੀਂ ਆ। ਦੂਜੀ ਗੱਲ, ਮੈਨ ਟੂ ਮੈਨ ਕਨਵਰਸੇਸ਼ਨ ਆ ਜਿਹੜੀ, ਉਹ ਤੁਹਾਡੇ ਲਈ ਬੈਸਟ ਆ। ਹੁਣ ਇੱਥੇ ਬੜੇ ਲੋਕਾਂ ਨੇ, ਸਪੈਸ਼ਲੀ ਕੁੜੀਆਂ ਨੇ ਕਹਿਣਾ, ਨਹੀਂ ਨਹੀਂ, ਇੱਦਾਂ ਨਹੀਂ ਹੁੰਦਾ, ਮੇਰਾ ਹਸਬੈਂਡ ਜਾਂ ਮੇਰਾ ਬॉयਫ੍ਰੈਂਡ ਮੈਂ ਚਾਹੁੰਦੀ ਮੇਰੇ ਨਾਲ ਗੱਲ ਕਰੇ, ਮੈਂ ਫਿਰ ਵੀ ਉਹਨੂੰ ਓਨਾ ਹੀ ਪਿਆਰ ਕਰੂੰਗੀ। ਪਰ ਜਿਹੜੀਆਂ ਸਿਆਣੀਆਂ ਕੁੜੀਆਂ ਵਾ ਨਾ, ਉਹਨਾਂ ਨੂੰ ਪਤਾ ਵਾ ਕਿ ਉਹ ਕਿਸੇ ਵੀ ਮੁੰਡੇ ਦੀ ਮਾਂ ਨੂੰ ਰਿਪਲੇਸ ਨਹੀਂ ਕਰ ਸਕਦੀਆਂ ਤੇ ਨਾ ਹੀ ਉਹ ਕਰਨਾ ਚਾਹੁੰਦੀਆਂ ਵਾ। ਸੋ ਤੁਹਾਡੇ ਲਈ ਵਧੀਆ ਇਹੋ ਹੀ ਹੈ ਕਿ ਤੁਸੀਂ ਆਪਣੇ ਜਿਹੜੇ ਦਰਦ ਆ, ਜੇ ਤੁਹਾਨੂੰ ਰੋਣਾ ਆ ਰਿਹਾ ਵਾ, ਉਹ ਆਪਣੀਆਂ ਸਹੇਲੀਆਂ ਮੂਹਰੇ ਨਾ ਕਰੋ। ਉਹ ਗੁੱਸਾ ਤੁਸੀਂ ਜਿੰਮ 'ਚ ਕੱਢ ਸਕਦੇ ਆ, ਮੇਬੀ ਜਰਨਲ ਕਰ ਲਓ ਆਪਣੇ ਥੋਟਸ ਜਾਂ ਆਪਣੇ ਭਰਾਵਾਂ ਨਾਲ ਗੱਲ ਕਰ ਲਓ। ਜੇ ਤੁਹਾਨੂੰ ਇਕੱਲੇ ਬਹਿ ਕੇ ਰੋਣ ਦੀ ਲੋੜ ਆ, it's okay, ਰੋਣਾ ਕੋਈ ਮਾੜੀ ਗੱਲ ਨਹੀਂ ਆ। ਜੇ ਕੋਈ ਜ਼ਿੰਦਗੀ 'ਚ ਵੱਡਾ ਇਵੈਂਟ ਹੋਇਆ ਨਾ, ਜਿਹਦੇ ਬਾਰੇ ਮੈਂ ਅੱਗੇ ਗੱਲ ਕਰਨੀ ਆ, ਕਦੋਂ ਇੱਕ ਬੰਦੇ ਨੂੰ ਰੋਣਾ ਜਾਇਜ਼ ਆ ਜਾਂ ਐਕਸੈਪਟੇਬਲ ਆ, ਅੱਗੇ ਕਰਦਾ ਮੈਂ ਗੱਲ। ਪਰ ਕਦੀ ਵੀ ਆਪਣੀ ਸਹੇਲੀ ਮੂਹਰੇ ਬ੍ਰੇਕ ਡਾਊਨ ਨਾ ਹੋਵੋ, ਕਿਉਂਕਿ ਉਹ ਲੀਡਰਸ਼ਿਪ ਲੱਭਣ ਡਈ ਆ। ਹੁਣ ਅੱਗ ਵਾਲੀ ਤੁਹਾਨੂੰ ਮੈਂ ਐਗਜ਼ਾਮਪਲ ਦਿੱਤੀ ਆ, ਉਸ ਸਿਚੁਏਸ਼ਨ ਦੇ ਵਿੱਚ ਜੇ ਤੁਸੀਂ ਰੋਣ ਡੈ ਪਏ ਆ, that's it, ਤੁਹਾਡੇ ਰਿਲੇਸ਼ਨਸ਼ਿਪ ਦੀ, ਤੁਹਾਡੀ ਮੈਰਿਜ ਦੀ ਪੁੱਠੀ ਗਿਣਤੀ ਸ਼ੁਰੂ ਹੋ ਗਈ ਆ। ਹੁਣ ਤੁਸੀਂ ਜੇ ਆਪਣੇ ਪਿਓ ਦੀ ਐਗਜ਼ਾਮਪਲ ਲਵੋ, ਜੇ ਤੁਸੀਂ ਆਪਣੇ ਪਿਓ ਦੇ ਨਾਲ ਵੱਡੇ ਹੋਏ ਆ, ਆਪਣੇ ਦਾਦੇ ਦੇ ਨਾਲ ਵੱਡੇ ਹੋਏ ਆ, ਤੁਸੀਂ ਉਹਨਾਂ ਨੂੰ ਕਿੰਨੀ ਕੁ ਵਾਰੀ ਰੋਂਦਿਆਂ ਵੇਖਿਆ ਆਪਣੀਆਂ ਦਾਦੀਆਂ ਮੂਹਰੇ ਜਾਂ ਆਪਣੀ ਮਾਂ ਮੂਹਰੇ? ਉਹ ਸਭ ਕੁਝ ਅੰਦਰ ਰੱਖਦੇ ਬ్రో। ਉਹਨੂੰ ਹੀ ਸਟੋਇਸਿਜ਼ਮ ਆਂਹਦੇ ਆ, ਉਹਨੂੰ ਹੀ ਮੈਗਨੈਟਿਕ ਮੈਨ ਦਾ ਜਿਹੜਾ ਇੱਕ ਮੈਸਕੂਲਿਨ ਫਰੇਮ ਆਂਹਦੇ ਆ। ਤੇ ਤੁਹਾਡੇ 'ਚ ਕੋਈ ਘਾਟ ਨਹੀਂ ਆ, ਤੁਹਾਨੂੰ ਬਸ ਕੁੜੀਆਂ ਦੀ ਸੁੰਦਰਤਾ ਨਾ ਜਿਹੜੀ, ਉਹ ਭਟਕਾ ਦਿੰਦੀ ਹੈ। ਖਰੇ ਮੇਰੀ ਸਹੇਲੀ ਇੰਨੀ ਸੋਹਣੀ ਆ, ਜੇ ਮੈਨੂੰ ਇਹ ਕਹਿਣ ਡਈ ਆ ਆਪਣੇ ਸੀਨੇ ਨਾਲ ਲਾ ਕੇ ਕਿ ਰੋ ਲਾ ਮੇਰੇ ਨਾਲ, ਕੋਈ ਗੱਲ ਨਹੀਂ, ਤੇ ਮੈਂ ਰੋ ਲੈਂਦਾ ਵਾਂ। ਜੇ ਹੁਣ ਮੈਨੂੰ ਇੰਨਾ ਪਿਆਰ ਕਰਨ ਡਈ ਹੈ ਜਦੋਂ ਮੈਂ ਰੋਣ ਨਹੀਂ ਡਿਆ, ਉਦੋਂ ਮੈਨੂੰ ਕਿੰਨਾ ਪਿਆਰ ਕਰੂਗੀ ਜਦੋਂ ਮੈਂ ਐਕਚੁਅਲੀ ਇਹਦੇ ਨਾਲ ਓਪਨ ਅਪ ਹੋ ਗਿਆ ਇਮੋਸ਼ਨਲੀ, ਜਾਂ ਇਹਨੂੰ ਸਾਰੀ ਆਪਣੇ ਦੁੱਖ ਦਰਦ ਕਹਾਣੀ ਸੁਣਾ ਤੀ, ਜਾਂ ਇਹਦੇ ਮੂਹਰੇ ਰੋ ਲਿਆ। ਕੁੜੀਆਂ ਵਾਂ ਜਿਹੜੀਆਂ, ਉਹ ਹਮੇਸ਼ਾ ਉਹ ਚੀਜ਼ਾਂ ਚਾਹੁੰਦੀਆਂ ਜਿਹੜੀਆਂ ਉਹਨਾਂ ਨੂੰ ਮਿਲਦੀਆਂ ਨਹੀਂ ਆ ਜਾਂ ਜਿਹੜੀਆਂ ਉਹਨਾਂ ਦੀ ਰੀਚ ਤੋਂ ਬਾਹਰ ਆ। ਤੁਹਾਡਾ ਰੋਣਾ ਉਹਨਾਂ ਦੀ ਰੀਚ ਤੋਂ ਬਾਹਰ ਆ, ਫਿਰ ਤੁਸੀਂ 2 + 2 4 ਹੀ ਹੁੰਦੇ ਬ్రో। ਉਹ ਐਕਸਪੈਕਟ ਕਰ ਰਹੀਆਂ ਵਾ ਤੁਹਾਡੇ ਤੋਂ ਕਿ ਕੀ ਮੈਂ ਇਸ ਬੰਦੇ ਨੂੰ ਬ੍ਰੇਕ ਕਰ ਸਕਦੀ ਹਾਂ ਕਿ ਇਹ ਮੇਰੇ ਸਾਹਮਣੇ ਰੋ ਲੇ। ਵੇਖ ਲਿਓ, ਕਰਕੇ ਵੇਖ ਲਿਓ ਇਹ ਚੀਜ਼ਾਂ, ਫਿਰ ਆ ਕੇ ਮੈਨੂੰ ਦੱਸ ਦਿਓ ਕਿ ਮੈਂ ਸਹੀ ਸੀ ਜਾਂ ਮੈਂ ਗਲਤ ਸੀ। ਇਮੋਸ਼ਨਲ ਮੈਚੁਰਿਟੀ ਇਹ ਚੀਜ਼ ਨਹੀਂ ਹੈ ਕਿ ਤੁਸੀਂ ਆਪਣੀ ਪੇਨ ਉਸ ਇਨਸਾਨ ਨੂੰ ਦੇ ਦਿਓ ਜਿਹਨੂੰ ਤੁਹਾਨੂੰ ਪ੍ਰੋਟੈਕਟ ਕਰਨ ਦੀ ਲੋੜ ਆ। ਜੇ ਤੁਹਾਡੀ ਜੋਬ ਉਸ ਕੁੜੀ ਨੂੰ ਪ੍ਰੋਟੈਕਟ ਕਰਨਾ, ਫਿਰ ਤੁਸੀਂ ਉਹਨੂੰ ਇਮੋਸ਼ਨਲ ਟਰੋਮਾ ਥੋੜ੍ਹੀ ਦੇ ਸਕਦੇ ਆ ਆਪਣਾ। ਉਹਨੂੰ ਤੁਸੀਂ ਸੇਫ ਰੱਖਣਾ ਆ, ਉਹ ਭਾਵੇਂ ਬਾਹਰਲੀ ਦੁਨੀਆ ਆ, ਉਹ ਭਾਵੇਂ ਤੁਹਾਡੀ ਜ਼ਿੰਦਗੀ 'ਚ ਜੋ ਚੱਲ ਰਿਹਾ ਵਾ, ਜਿਹੜਾ ਕਿ ਇਮੋਸ਼ਨਲ ਆ ਜਾਂ ਟਰੋਮੈਟਿਕ ਆ, ਉਹ ਤੋਂ ਸੇਫ ਰੱਖਣਾ ਆ। ਤੁਸੀਂ ਉਹਦੇ ਲਈ ਇੱਕ ਤੂਫਾਨ ਨੂੰ ਡੱਕਣਾ ਆ ਤਾਂ ਕਿ ਉਹ ਸੇਫ ਫੀਲ ਕਰ ਸਕੇ। ਪਰ ਜੇ ਤੁਸੀਂ ਖੁਦ ਤੂਫਾਨ ਦੇ ਨਾਲ ਚੱਲ ਕੇ ਉਹਦੇ ਨੇੜੇ ਆ ਰਹੇ ਆ ਤੇ ਉਹ ਤੂਫਾਨ ਆ ਜਿਹੜਾ ਉਹਦੇ ਉੱਤੇ ਸੁੱਟ ਰਹੇ ਆ, ਫਿਰ ਉਹਨੂੰ ਕਦੀ ਵੀ ਫੀਲਿੰਗ ਨਹੀਂ ਹੋਣੀ ਕਿ ਮੈਂ ਇੱਕ ਲੀਡਰ ਦੇ ਨਾਲ ਆ ਜਾਂ ਮੈਂ ਇਸ ਸਿਚੁਏਸ਼ਨ ਦੇ ਵਿੱਚ ਜਾਂ ਇਸ ਬੰਦੇ ਦੇ ਨਾਲ ਸੇਫ ਆ। ਜਦੋਂ ਇੱਕ ਅੰਧੇ ਸ਼ੇਰ ਦੇ ਸੱਟ ਲੱਗਦੀ ਆ ਨਾ, ਉਹ ਜਿਹੜਾ ਉਹਦਾ ਝੁੰਡ ਆ ਉਹ ਤੋਂ ਪਰੇ ਹੋ ਕੇ ਦਿਨ ਕੱਟਦਾ ਆ, ਹੀਲ ਹੋ ਕੇ ਵਾਪਸ ਆਉਂਦਾ ਆ। ਕਦੀ ਵੀ ਉਸ ਝੁੰਡ ਦੇ ਮੂਹਰੇ, ਆਪਣੀ ਫੈਮਿਲੀ ਦੇ ਮੂਹਰੇ ਉਸ ਪੀੜ ਨੂੰ ਦਰਸਾਉਂਦਾ ਨਹੀਂ ਆ ਕਿ ਮੈਂ ਕਿੰਨੀ ਪੀੜ ਦੇ ਵਿੱਚ ਆ, ਮੇਰੇ ਵੱਲ ਵੇਖੋ, ਮੈਨੂੰ ਸਿੰਪਥੀ ਦਿਓ। ਇਸ ਜ਼ਿੰਦਗੀ ਦੇ ਵਿੱਚ ਬੰਦਿਆਂ ਦੇ ਨਾਲ ਕੁਝ ਐਸੀਆਂ ਚੀਜ਼ਾਂ ਹੁੰਦੀਆਂ ਵਾ ਜਿੱਥੇ ਰੋਣਾ ਜਾਇਜ਼ ਆ। ਜਦੋਂ ਤੁਸੀਂ ਕਿਸੇ ਲਵਡ ਵਨ ਨੂੰ ਗਵਾ ਦਿੰਦੇ ਆ ਨਾ, ਜਦੋਂ ਉਹਨਾਂ ਦੀ ਮੌਤ ਹੋ ਜਾਂਦੀ ਆ, ਉੱਥੇ ਆਫ ਕੋਰਸ ਅੱਥਰੂ ਆ ਜਿਹੜੇ ਤੁਹਾਡੀਆਂ ਅੱਖਾਂ 'ਚੋਂ ਡਿੱਗਣੇ ਆ ਤੇ it's okay. ਉਹ once in a lifetime tragedies ਹੁੰਦੀਆਂ ਤੇ ਉਦੋਂ ਆਪਣੇ ਆਪ ਨੂੰ ਰੋਕਣ ਦੀ ਲੋੜ ਨਹੀਂ ਆ, ਪਰ ਉਹ ਵੀ ਕੰਟਰੋਲਡ ਆ, ਇੱਕ ਬਰੀਫ ਟਾਈਮ ਦੇ ਵਾਸਤੇ ਆ। ਇਹ ਨਹੀਂ ਕਿ ਤੁਸੀਂ ਉਸ ਚੀਜ਼ ਨੂੰ 7 ਦਿਨਾਂ ਲਈ ਕੈਰੀ ਕਰਨ ਡੇ ਆ। ਆਫ ਕੋਰਸ ਗਰੀਫ ਨੂੰ ਪ੍ਰੋਸੈਸ ਕਰਨਾ ਸਾਡੀ ਰਿਸਪੌਂਸਿਬਿਲਿਟੀ ਆ, ਪਰ ਸਾਡੀ ਰਿਸਪੌਂਸਿਬਿਲਿਟੀ ਇਹ ਵੀ ਹੈ ਕਿ ਜੇ ਸਾਡੇ ਅਰਾਊਂਡ ਕੁੜੀਆਂ ਵਾ, ਜਨਾਨੀਆਂ ਵਾ, ਬੱਚੇ ਆ, ਆਪਾਂ ਉਹਨਾਂ ਦੀ ਸ਼ੀਲਡ ਬਣੀਏ, ਨਾ ਕਿ ਆਪਣੇ ਅੱਥਰੂ ਉਹਨਾਂ ਮੂਹਰੇ ਸੁੱਟੀਏ। ਉਹ ਜਿਹੜੀ ਇਮੋਸ਼ਨਲ ਮੋਮੈਂਟ ਆ ਜਿੱਥੇ ਤੁਸੀਂ ਲਵਡ ਵਨ ਨੂੰ ਗਵਾ ਲਿਆ ਵਾ, ਜਿੱਥੇ ਇੱਕ ਵੱਡੀ ਟ੍ਰੈਜਡੀ ਹੋਈ ਆ, ਉਹ ਚੀਜ਼ਾਂ ਰੇਅਰ ਆ ਤੇ ਉਹ ਆਪਾਂ ਰੇਅਰ ਹੀ ਰੱਖਣੀਆਂ, ਉਹਨਾਂ ਨੂੰ ਆਪਾਂ ਰੂਟੀਨ ਨਹੀਂ ਬਣਾ ਸਕਦੇ। ਹਾਂ, ਮੈਂ ਉਦੋਂ ਰੋਇਆ ਸੀ ਤੇ ਇਸ ਕੁੜੀ ਨੇ ਮੇਰੀ ਸਪੋਰਟ ਕੀਤੀ ਸੀ, ਹੁਣ ਮੈਨੂੰ ਬਿਜ਼ਨਸ ਦੇ ਵਿੱਚ ਥੋੜ੍ਹਾ ਬਾਹਲਾ ਘਾਟਾ ਪੈ ਗਿਆ ਜਾਂ ਮੇਰੀ ਗੱਡੀ ਦਾ ਟਾਇਰ ਪੰਕਚਰ ਹੋ ਗਿਆ ਤੇ ਮੈਂ ਉਸ ਚੀਜ਼ ਬਾਰੇ ਆ ਕੇ ਕੰਪਲੇਨ ਕਰਨ ਲੱਗ ਪਾ। ਰੂਟੀਨ ਨਹੀਂ ਬਣਨੀਆਂ ਚਾਹੀਦੀਆਂ ਇਹ ਚੀਜ਼ਾਂ, ਕਿਉਂਕਿ ਤੁਹਾਡੇ ਅੱਥਰੂ ਆ ਜਿਹੜੇ ਜਿੰਨੇ ਰੇਅਰ ਆ ਨਾ, ਓਨੀ ਉਹਨਾਂ ਦੀ ਕੀਮਤ ਵੱਧ ਆ। ਜਿੰਨੇ ਤੁਸੀਂ ਸੌਫਟ ਹੋਈ ਜਾਓਗੇ, ਓਨਾ ਹੀ ਵੱਡਾ ਪ੍ਰਾਈਜ਼ ਤੁਹਾਡੀ ਮੈਸਕੁਲਿਨਿਟੀ ਨੂੰ ਪੇ ਕਰਨਾ ਪੈਣਾ ਆ। ਤੁਸੀਂ ਫੀਲ ਕਰ ਸਕਦੇ ਹੋ ਚੀਜ਼ਾਂ ਨੂੰ, ਮੈਂ ਇਹ ਨਹੀਂ ਕਹਿੰਦਾ ਕਿ ਤਾਲਾ ਲਾ ਕੇ ਤੇ ਆਪਣਾ ਜਿਹੜਾ ਦਿਲ ਆ ਬਾਹਰ ਰੱਖ ਆਓ ਕਿਤੇ, ਨਹੀਂ, ਪਰ ਤੁਸੀਂ ਬ੍ਰੇਕ ਡਾਊਨ ਨਹੀਂ ਹੋ ਸਕਦੇ ਆਪਣੇ ਰੋਮਾਂਟਿਕ ਪਾਰਟਨਰ ਮੂਹਰੇ ਤੇ ਆਪਣੇ ਬੱਚਿਆਂ ਮੂਹਰੇ। ਤੁਹਾਨੂੰ ਸਟਰੋਂਗ ਰਹਿਣ ਦੀ ਲੋੜ ਆ। ਜੇ ਤੁਸੀਂ ਇਸ ਟਾਈਮ ਇੱਕ ਕਨਫਿਊਜ਼ਨ ਦੇ ਵਿੱਚ ਆ ਕਿ ਕੁੜੀਆਂ ਮੈਨੂੰ ਆਂਦੀਆਂ ਮੇਰੇ ਨਾਲ ਓਪਨ ਅਪ ਹੋ, ਜੇ ਆਪਾਂ ਆਪਣਾ ਕਨੈਕਸ਼ਨ ਜਿਹੜਾ ਉਹਨੂੰ ਸਟਰੋਂਗ ਕਰਨਾ ਆ, ਫਿਰ ਮੇਬੀ ਮੈਨੂੰ ਓਪਨ ਅਪ ਹੋਣ ਦੀ ਲੋੜ ਆ। ਮੈਂ ਤੁਹਾਨੂੰ ਲਿਖ ਕੇ ਦੇ ਸਕਦਾ ਵਾਂ, ਅੱਜ ਤੱਕ ਪਾਸਟ ਦੇ ਵਿੱਚ ਜਦੋਂ ਵੀ ਮੇਰੀ ਗਰਲਫ੍ਰੈਂਡ ਸੀਗੀ, ਕਦੀ ਵੀ ਇਸ ਗੱਲ ਤੇ ਉਹਨੇ ਮੈਨੂੰ ਇਹ ਨਹੀਂ ਕਿਹਾ ਕਿ ਸਾਨੂੰ ਬ੍ਰੇਕਅਪ ਕਰਨਾ ਚਾਹੀਦਾ ਕਿਉਂਕਿ ਤੂੰ ਮੇਰੇ ਨਾਲ ਓਪਨ ਅਪ ਨਹੀਂ ਹੁੰਦਾ। ਸੋ ਇਹ ਚੀਜ਼ ਦੇ ਵਿੱਚ ਤੁਸੀਂ ਸੇਫ ਆ। ਓਪਨ ਅਪ ਹੋਣ ਦੀ ਬਜਾਏ ਜਾਂ ਆਪਣੀਆਂ ਇਮੋਸ਼ਨਲ ਟਰਬਲਸ ਉਸ ਕੁੜੀ ਤੇ ਸੁੱਟਣ ਤੋਂ ਪਹਿਲਾਂ ਤੁਹਾਨੂੰ ਪ੍ਰਾਈਵੇਟਲੀ ਬਹਿ ਕੇ ਇਕੱਲੇ ਰਿਫਲੈਕਟ ਕਰਨ ਦੀ ਲੋੜ ਆ, ਸਟਰੈਂਥ ਬਿਲਡ ਕਰਨ ਦੀ ਲੋੜ ਆ ਸਾਇਲੈਂਟਲੀ। ਜਦੋਂ ਤੁਹਾਡੇ ਮਨ 'ਚ ਕਲੈਰਿਟੀ ਆ, ਡਾਇਰੈਕਸ਼ਨ ਆ, ਕੰਟਰੋਲ ਆ, ਫਿਰ ਤੁਸੀਂ ਵਾਪਸ ਆ ਕੇ ਉਹਦੇ ਨਾਲ ਪ੍ਰੋਪਰਲੀ ਜਿਹੜੀ ਵਾਰਤਾਲਾਪ ਆ ਕਹਿ ਲਓ ਕਰ ਸਕਦੇ ਆ। ਜਦੋਂ ਇੱਕ ਜਨਾਨੀ ਨੂੰ ਪਤਾ ਲੱਗ ਜਾਂਦਾ ਨਾ ਕਿ ਤੁਸੀਂ ਜਿਹੜੀ ਇਮੋਸ਼ਨਲ ਪੇਨ ਆ ਜਾਂ ਈਵਨ ਫਿਜ਼ੀਕਲ ਪੇਨ ਆ ਉਹਨੂੰ ਹੈਂਡਲ ਕਰ ਸਕਦੇ ਆ, ਉਹਦੀ ਮਦਦ ਦੇ ਬਿਨਾਂ ਜਾਂ ਉਹ 'ਤੇ ਲੀਨ ਹੋਏ ਬਿਨਾਂ, ਫਿਰ ਉਹ ਸੇਫ ਫੀਲ ਕਰਦੀ ਹੈ ਕਿ ਹਾਂ, ਐਕਚੁਅਲੀ ਮੈਂ ਇੱਕ ਐਕਚੁਅਲ ਮੈਸਕੂਲਿਨ ਫਰੇਮ ਵਾਲੇ ਬੰਦੇ ਦੇ ਨਾਲ ਆ, ਜਿਹਤੇ ਉਹ ਫੁੱਲੀ ਰਿਲਾਈ ਕਰ ਸਕਦੀ ਆ, ਜਿਹਤੇ ਉਹ ਲੀਨ ਕਰ ਸਕਦੀ ਆ। ਇਹਨੂੰ ਹੀ ਆਪਾਂ ਫਰੇਮ ਆਨੇ ਆ, ਇਹਨੂੰ ਹੀ ਆਪਾਂ ਕਹਿ ਸਕਦੇ ਹਾਂ ਕਿ ਮੈਸਕੂਲਿਨ ਗ੍ਰੈਵਿਟੀ। ਤੇ ਇਹੋ ਚੀਜ਼ ਆਪਾਂ SMV Mastery Academy ਦੇ ਵਿੱਚ ਸਿਖਾਉਂਦੇ ਆ। ਜੇ ਤੁਸੀਂ ਥੱਕ ਚੁੱਕੇ ਆ ਕਿ ਇਮੋਸ਼ਨਸ ਆ ਜਿਹੜੇ ਐਗਜ਼ਿਸਟ ਨਹੀਂ ਕਰਦੇ, ਤੁਸੀਂ ਆਪਣੇ ਆਪ ਨੂੰ ਇੱਕ ਵੀਕ ਇਨਸਾਨ ਆ ਜਿਹੜਾ ਉਹ ਨਹੀਂ ਵਿਖਾਉਣਾ ਚਾਹੁੰਦੇ ਦੁਨੀਆ ਨੂੰ ਕਿ ਮੈਂ ਵੀਕ ਆ, SMV Mastery Academy ਦੇ ਵਿੱਚ ਮੈਂ ਤੁਹਾਨੂੰ ਦੱਸੂਗਾ ਕਿ ਆਪਾਂ ਇਮੋਸ਼ਨਲ ਡੈਪਥ ਕਿੱਦਾਂ ਬਿਲਡ ਕਰਨੀ ਆ ਆਪਣੀ ਜਿਹੜੀ ਮੈਸਕੂਲਿਨ ਐਜ ਆ ਉਹਨੂੰ ਸੈਕਰੀਫਾਈਸ ਕੀਤੇ ਬਿਨਾਂ। ਤੁਹਾਨੂੰ ਜਿਹੜੀ ਦੁਨੀਆ ਵਾ ਉਹਦੀ ਲੋੜ ਨਹੀਂ ਹੈ ਕਿ ਉਹ ਲੋਕੀ ਮੇਰੀ ਪੀੜ ਆ ਜਿਹੜੀ ਉਹ ਸੁਣਨ। ਤੁਹਾਨੂੰ ਬਸ ਇੱਕ ਬੰਦਾ ਬਣਨ ਦੀ ਲੋੜ ਆ ਜਿਹੜਾ ਉਸ ਪੀੜ ਨੂੰ ਕੰਟੇਨ ਕਰ ਸਕਦਾ ਵਾ, ਆਪਣੇ ਅੰਦਰ ਹੋਲਡ ਕਰ ਸਕਦਾ ਵਾ। ਤੁਸੀਂ ਰੋਬੋਟ ਨਹੀਂ ਆ ਬ్రో, ਤੁਸੀਂ ਹਾਰਟਲੈਸ ਨਹੀਂ ਆ, ਪਰ ਤੁਹਾਡੇ ਜਿਹੜੇ ਇਮੋਸ਼ਨਸ ਆ ਨਾ, ਉਹਨਾਂ ਨੇ ਕਦੀ ਵੀ ਇੱਕ ਰਿਲੇਸ਼ਨਸ਼ਿਪ ਨੂੰ ਲੀਡ ਨਹੀਂ ਕਰਨਾ, ਤੁਹਾਡੀ ਮੈਸਕੂਲਿਨਿਟੀ ਨੇ ਕਰਨਾ ਆ। ਜੇ ਤੁਹਾਨੂੰ ਰੋਣ ਦੀ ਲੋੜ ਆ, it's okay, ਆਪਣੇ ਭਰਾਵਾਂ ਦੇ ਨਾਲ ਬਹਿ ਕੇ ਰੋ ਲਓ, ਇਕੱਲੇ ਬਹਿ ਕੇ ਰੋ ਲਓ, ਇੱਕ ਡਾਰਕ ਕਮਰੇ ਦੇ ਵਿੱਚ ਸੌਣ ਤੋਂ ਪਹਿਲਾਂ ਇਕੱਲੇ ਬੈੱਡ ਤੇ ਲੰਮੇ ਪੈ ਕੇ ਰੋ ਲਓ, it's okay, ਪਰ ਕਦੀ ਵੀ ਆਪਣੀ ਜਨਾਨੀ ਮੂਹਰੇ, ਆਪਣੇ ਬੱਚਿਆਂ ਮੂਹਰੇ ਨਾ ਰੋਇਓ। ਅਗਲੇ ਦਿਨ ਉੱਠੋ, ਟ੍ਰੇਨਿੰਗ ਕਰੋ ਸਿਚੁਏਸ਼ਨਸ ਨੂੰ, ਆਪਣੀ ਫੈਮਿਲੀ ਨੂੰ ਲੀਡ ਕਰੋ ਤੇ ਉਹ ਬੰਦਾ ਬਣੋ ਜਿਹਤੇ ਉਹ ਕੁੜੀ ਲੀਨ ਕਰ ਸਕਦੀ ਆ, ਨਾ ਕਿ ਉਹ ਬੰਦਾ ਜਿਹੜਾ ਉਸ ਕੁੜੀ ਤੇ ਲੀਨ ਕਰ ਰਿਹਾ ਵਾ। ਮੈਜੋਰਟੀ ਕੁੜੀਆਂ ਦੀਆਂ ਅੱਖਾਂ ਵਿੱਚ ਜਦੋਂ ਤੁਸੀਂ ਇਮੋਸ਼ਨਲੀ ਬ੍ਰੇਕ ਡਾਊਨ ਹੋ ਜਾਂਦੇ ਨਾ, ਯਾਨੀ ਕਿ ਰੋਣ ਡੈ ਪੈਂਦੇ ਆ ਜਾਂ ਕੰਪਲੇਨਿੰਗ ਕਰਨ ਡੈ ਪੈਂਦੇ ਆ ਬਾਹਲੀ, ਤੁਸੀਂ ਇੱਕ ਹੀਰੋ ਤੋਂ ਇੱਕ ਆਮ ਇਨਸਾਨ ਵਿੱਚ ਤਬਦੀਲ ਹੋ ਜਾਂਦੇ ਆ ਉਸ ਕੁੜੀ ਦੀਆਂ ਅੱਖਾਂ ਵਿੱਚ, ਜਿਹੜੀ ਚੀਜ਼ ਨੇ ਤੁਹਾਡਾ ਕਨੈਕਸ਼ਨ, ਕੈਮਿਸਟਰੀ ਸਭ ਕੁਝ ਮਾਰ ਦੇਣਾ ਆ, ਕਿਉਂਕਿ ਉਸ ਕੁੜੀ ਨੂੰ ਇੱਕ ਹੀਰੋ ਚਾਹੀਦਾ। ਉਹ ਤੁਹਾਡੇ ਵਿੱਚ ਇੱਕ ਹੀਰੋ ਨੂੰ ਵੇਖਦੀ ਹੈ ਤਾਂ ਉਹਨੇ ਤੁਹਾਨੂੰ ਪਸੰਦ ਕੀਤਾ ਆ। ਜੇ ਤੁਸੀਂ ਇਮੋਸ਼ਨਲ ਕੰਟਰੋਲ ਆ ਜਿਹੜਾ ਮਾਸਟਰ ਕਰਨਾ ਚਾਹੁੰਦੇ ਆ ਬਿਨਾਂ ਇਮੋਸ਼ਨਲ ਡੈਪਥ ਲੂਜ਼ ਕੀਤਿਆਂ, ਤੁਹਾਨੂੰ SMV Mastery Academy, ਸਾਡੀ ਜਿਹੜੀ brotherhood ਆ, ਉਹ ਜੁਆਇਨ ਕਰਨੀ ਚਾਹੀਦੀ ਆ। 30 ਦਿਨਾਂ ਦਾ ਚੈਲੰਜ ਐਕਸੈਪਟ ਕਰਕੇ ਤੁਸੀਂ ਇੱਕ ਮੁੰਡੇ ਦੇ ਫਰੇਮ ਚੋਂ ਇੱਕ ਬੰਦੇ ਦੇ ਫਰੇਮ ਵਿੱਚ ਤਬਦੀਲ ਹੋ ਸਕਦੇ ਆ। ਉੱਥੇ ਆਪਾਂ ਸਟਰੈਂਥ, ਕਲੈਰਿਟੀ ਤੇ ਲੀਡਰਸ਼ਿਪ ਆ ਜਿਹੜੀ, ਉਹਦੀ ਗੱਲ ਕਰਦੇ ਆ, ਜਿਹੜੀਆਂ ਚੀਜ਼ਾਂ ਮੈਂ ਇੱਥੇ ਸ਼ੇਅਰ ਨਹੀਂ ਕਰਦਾ। ਤੇ step by step 3 level program ਆ ਜਿਹੜਾ ਤੁਸੀਂ ਫੋਲੋ ਕਰਕੇ ਇਹ ਸਾਰੀਆਂ ਚੀਜ਼ਾਂ ਮਾਸਟਰ ਕਰ ਸਕਦੇ ਜੇ। ਉਸ ਕੁੜੀ ਨੂੰ ਤੁਹਾਡੇ ਅੱਥਰੂ ਨਹੀਂ ਚਾਹੀਦੇ ਬ్రో, ਉਸ ਕੁੜੀ ਨੂੰ ਡਾਇਰੈਕਸ਼ਨ ਚਾਹੀਦੀ ਆ ਜਿਹੜੀ ਤੁਹਾਡੇ ਅੰਦਰ ਆ ਤੇ ਜਿਹਨੂੰ ਬਾਹਰ ਕੱਢਣਾ ਮੇਰੀ ਜ਼ਿੰਮੇਵਾਰੀ ਆ। SMV Mastery Academy join ਕਰਨ ਦੇ ਵਾਸਤੇ ਲਿੰਕ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਆ। ਮਿਲਦੇ ਆ ਅਗਲੀ ਵੀਡੀਓ ਦੇ ਵਿੱਚ।